ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਰਾਜਨੀਤੀ ਇੰਨੀ ਕੁ ਗਰਕ ਚੁੱਕੀ ਹੈ, ਤੁਹਾਡੇ ਲਈ ਅੰਦਾਜ਼ਾ ਲਾਉਣਾ ਵੀ ਮੁਸ਼ਕਲ ਹੈ। ਮੈਂ ਗੱਲ ਉਹਨਾਂ ਲੋਕਾਂ ਦੀ ਕਰਨੀ ਹੈ ਜਿਹੜੇ ਬੰਦੇ ਮਾਰ ਕੇ, ਆਪਣੀਆਂ ਨਿੱਜੀ ਰੰਜਿਸ਼ਾਂ ਕੱਢ ਕੇ ਇਹ ਕਹਿੰਦੇ ਨੇ ਕਿ ਅਸੀਂ ਕੌਮ ਦੇ ਯੋਧੇ ਹਾਂ। ਚਲੋ, ਉਹਨਾਂ ਦੀ ਇੱਕ ਚਾਲਬਾਜ਼ੀ, ਆਪਣੇ ਆਪ ਨੂੰ ਮਸ਼ਹੂਰ ਕਰਨਾ, ਆਪਣਾ ਉੱਲੂ ਸਿੱਧਾ ਕਰਨਾ, ਪਰ ਜਿਹੜੇ ਬਹੁਤ ਵੱਡੇ ਖੁੰਡ ਲੀਡਰ ਨੇ, ਜਿਨ੍ਹਾਂ ਨੂੰ ਰਾਜਨੀਤੀ ਦੇ ਬੋਹੜ ਕਿਹਾ ਜਾਂਦਾ ਹੈ, ਉਹ ਅਕਾਲੀਆਂ ਵਿੱਚ ਵੀ ਬਹੁਤ ਨੇ ਤੇ ਕਾਂਗਰਸੀਆਂ ਵਿੱਚ ਵੀ ਬਹੁਤ ਨੇ। ਉਹਦੇ ਵਿੱਚ ਸਾਡੇ ਤਖਤਾਂ ਦੇ ਜਥੇਦਾਰ ਨੀਟੇ ਵਰਗੇ ਵੀ ਆ ਜਾਂਦੇ ਆ, ਜਿਹੜੇ ਕਹਿੰਦੇ ਅਸੀਂ PhD ਕਰੀ ਹੋਈ ਹੈ। ਹੁਣ ਜਦੋਂ ਕੋਈ ਮੀਡੀਆ ਵਿੱਚ ਕੰਮ ਕਰਨ ਵਾਲਾ ਤਜਰਬੇਕਾਰ ਪੱਤਰਕਾਰ ਸਵਾਲ ਕਰੂਗਾ ਵੀ ਅੱਜ ਤੱਕ ਪੰਜਾਬ ਦੀ ਰਾਜਨੀਤੀ ਵਿੱਚ ਇਹ ਹੋਇਆ, ਕੋਈ ਬੰਦਾ ਸ਼ਰੇਆਮ ਬੰਦਾ ਮਾਰ ਕੇ ਕਹਿੰਦਾ ਹੋਵੇ ਮੈਂ ਯੋਧਾ ਹਾਂ, ਮੈਂ ਇਲੈਕਸ਼ਨ ਲੜਨੀ ਹੈ, ਮੈਨੂੰ MLA ਬਣਾਓ, ਮੈਨੂੰ MP ਬਣਾਓ। ਜੇ ਹੋਇਆ, ਜੇ ਉਹ MLA MP ਬਣ ਗਿਆ ਤਾਂ ਉਹਨੇ ਪੰਜਾਬ ਦਾ ਜਾਂ ਪੂਰੇ ਭਾਰਤ ਦਾ ਸਵਾਰਿਆ ਕੀ ਹੈ? ਮੈਂ ਇੱਕ ਪਾਰਟੀ ਦੀ ਗੱਲ ਨਹੀਂ ਕਰਦਾ, ਜਿੰਨੀਆਂ ਵੀ ਪਾਰਟੀਆਂ ਹਿੰਦੁਸਤਾਨ ਜਾਣੀ ਕਿ ਭਾਰਤ ਵਿੱਚ ਨੇ, ਉਹਨਾਂ ਸਾਰੀਆਂ ਪਾਰਟੀਆਂ ਦੀ ਗੱਲ ਕਰਦਾ। ਗੱਲ ਸ਼ੁਰੂਆਤ ਮੈਂ ਤਰਨ ਤਾਰਨ ਤੋਂ ਕਿਉਂ ਕੀਤੀ ਹੈ? ਜਿਮਨੀ ਚੋਣ ਹੋ ਰਹੀ ਹੈ ਉੱਥੇ, ਮਾਨ ਦਲ ਦੇ ਬੰਦੇ ਜਿਨ੍ਹਾਂ ਨੇ ਕਹਿ ਲਈਏ ਯੂਥ, ਸਾਡੇ ਨੌਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ ਪਾ ਕੇ, ਇਹ ਕਹਿ ਲਈਏ ਉਹਨਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਕੀਤੀ ਹੈ। ਸਿਮਰਨਜੀਤ ਮਾਨ ਦੀ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ, ਸਭ ਨੂੰ ਪਤਾ ਹੈ। ਸੰਗਰੂਰ ਜਿਮਨੀ ਚੋਣ ਹੋਈ, ਉਦੋਂ ਪਹਿਲਾਂ ਦੀਪ ਸਿੱਧੂ ਦੀ ਤੇ ਸਿੱਧੂ ਮੂਸੇਵਾਲੇ ਦੀ ਮੌਤ ਹੁੰਦੀ ਹੈ, ਕਤਲ ਹੁੰਦੇ ਨੇ ਉਹ, ਤੇ ਉਹ ਦੋ ਮੌਤਾਂ ਦੇ ਕਾਰਨ ਸਿਮਰਨਜੀਤ ਮਾਨ ਨੇ ਜਿਮਨੀ ਚੋਣ ਜਿੱਤੀ। ਇਹ ਸੱਚਾਈ ਹੈ। ਤੇ ਹੁਣ ਉਹੀ ਬੰਦੇ ਇਹ ਕਹਿੰਦੇ ਆ ਕਿ ਸੰਦੀਪ ਸਨੀ ਨੇ ਇੱਕ ਹਿੰਦੂ ਕਮਿਊਨਿਟੀ ਦੇ ਵਿੱਚ ਸੰਧੀਰ ਸੂਰੀ ਦਾ ਕਤਲ ਕਰ ਦਿੱਤਾ ਤੇ ਉਹ ਸਾਡੀ ਕੌਮ ਦਾ ਯੋਧਾ ਹੈ, ਤੇ ਜੇਲ੍ਹ ਵਿੱਚ ਚਲਾ ਜਾਂਦਾ, ਉੱਥੇ ਉਹ ਇੰਸਪੈਕਟਰ ਸੂਬਾ ਸਿੰਘ ਦਾ ਕਤਲ ਕਰ ਦਿੰਦਾ ਹੈ ਤੇ ਉਹਦੇ ਪਰਿਵਾਰ ਵਿੱਚੋਂ ਉਹਦੇ ਭਰਾ ਮਨਦੀਪ ਸਿੰਘ ਨੂੰ ਜਿਮਨੀ ਚੋਣ ਦੀ ਟਿਕਟ ਦਿੱਤੀ ਜਾਂਦੀ ਹੈ ਤੇ ਇਹ ਸਾਰੇ ਘੜੰਮ ਚੌਧਰੀ ਉਹਨੂੰ ਕੌਮ ਦਾ ਯੋਧਾ ਬਣਾ ਕੇ ਪੇਸ਼ ਕਰ ਰਹੇ ਆ।
ਹੁਣ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਉਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਪਤਾ ਅਕਾਲੀਆਂ ਨੂੰ ਵੀ ਹੈ ਵੀ ਸਾਡੇ ਹੱਥ ਪੱਲੇ ਕੱਖ ਨਹੀਂ ਹੈਗਾ, ਛਿੱਤਰੋ ਛਿੱਤਰੀ ਹੋਣਗੇ, ਜ਼ਮਾਨਤਾਂ ਜ਼ਬਤ ਹੋਣਗੀਆਂ, ਪਰ ਤਰਨ ਤਾਰਨ ਤੋਂ ਪੂਰੇ ਪੰਜਾਬ ਨੂੰ ਅੱਗ ਲਾਉਣ ਵਾਸਤੇ ਜਿਹੜੀਆਂ ਵੀ ਵਿਰੋਧੀ ਪਾਰਟੀਆਂ ਨੇ, ਉਹ ਪੱਬਾਂ ਭਾਰ ਹੋਈਆਂ ਫਿਰਦੀਆਂ। ਸਾਡੇ ਪੰਜਾਬ ਦੇ ਲੋਕਾਂ ਨੇ ਸੋਚਣਾ ਵੀ ਕੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਟ੍ਰੈਂਡ ਬਣ ਜਾਊਗਾ ਵੀ ਜਿਸ ਬੰਦੇ ਨੇ ਵੱਧ ਬੰਦੇ ਮਾਰੇ ਹੋਣਗੇ, ਉਹ ਬੰਦਾ ਇਹ ਦਾਅਵਾ ਕਰੂ ਕਿ ਮੈਂ ਸਭ ਤੋਂ ਵੱਡਾ ਗੁੰਡਾ, ਮੈਂ ਸਭ ਤੋਂ ਵੱਧ ਬੰਦੇ ਮਾਰੇ ਨੇ ਔਰ ਮੈਨੂੰ ਕੋਈ ਪੰਜਾਬ ਸਰਕਾਰ ਦੇ ਵਿੱਚ ਬਹੁਤ ਵੱਡਾ ਅਹੁਦਾ ਮਿਲਣਾ ਚਾਹੀਦਾ, ਮੈਂ ਮਿਨਿਸਟਰ ਹੋਵਾਂ। ਇਹ ਦਾਅਵੇ ਪੇਸ਼ ਕੀਤੇ ਜਾਣਗੇ। ਸਾਡੀਆਂ ਸਿਆਸੀ ਪਾਰਟੀਆਂ ਫਿਰ ਉਹਨਾਂ ਬੰਦਿਆਂ ਵੱਲ ਧਿਆਨ ਦੇਣਗੀਆਂ ਜਿਹੜੇ ਬੰਦੇ ਬੰਦੇ ਮਾਰ ਕੇ ਟਿਕਟਾਂ ਮੰਗਣਗੇ। ਇਹ ਸੋਚਣਾ ਕਿਹਨੇ ਹੈ? ਅਸੀਂ ਪੰਜਾਬ ਦੇ ਲੋਕ ਜਿਹੜੇ ਇਹਨਾਂ ਲੋਕਾਂ ਨੂੰ ਵੋਟਾਂ ਪਾਉਂਦੇ ਆ, ਉਹਨਾਂ ਨੇ ਸੋਚਣਾ। ਇੱਕ ਥੋੜ੍ਹੀ ਜਿਹੀ ਇੱਥੇ ਮੈਂ ਹੋਰ ਗੱਲ ਐਡ ਕਰ ਦੇਣਾ। ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਕਿਹਨੇ ਕੀਤਾ ਹੈ? ਸਤਵੰਤ ਸਿੰਘ ਤੇ ਬੇਅੰਤ ਸਿੰਘ। ਹੁਣ ਸਰਬਜੀਤ ਆਪ ਵੀ ਐਮਪੀ ਹੈ, ਇਹਦੀ ਮਾਂ ਵੀ ਐਮਪੀ ਸੀ, ਇਹਦਾ ਪਿਓ ਵੀ ਐਮਪੀ ਸੀ, ਤੇ ਉਹਦੇ ਵਿੱਚ ਕੌਮ ਨੂੰ ਕੀ ਮਿਲਿਆ? ਇੰਦਰਾ ਗਾਂਧੀ ਦਾ ਕਤਲ ਹੋਇਆ, ਦਿੱਲੀ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਮੌਤ ਦੇ ਮੂੰਹ ਵਿੱਚ ਧੱਕਿਆ ਗਿਆ, ਕਤਲੇਆਮ ਹੋਇਆ ਉੱਥੇ, ਟਾਇਰ ਪਾ ਕੇ ਅੱਗਾਂ ਲਾ ਦਿੱਤੀਆਂ ਗਈਆਂ, ਘਰ ਸਾੜ ਦਿੱਤੇ ਗਏ। ਕੌਮ ਨੂੰ ਕੀ ਮਿਲਿਆ ਉਹਦੇ ਵਿੱਚ? ਤੇ ਇਹ ਬਸ ਯੋਧੇ ਨੇ ਜੈਕਾਰੇ ਛੱਡ ਕੇ ਇਲੈਕਸ਼ਨਾਂ ਲੜਾ ਦੀਆਂ। ਮੇਰਾ ਮਕਸਦ ਇੱਥੇ ਕਿਸੇ ਨੂੰ ਨਿੰਦਣਾ, ਕਿਸੇ ਨੂੰ ਭੰਡਣਾ ਨਹੀਂ। ਮੈਂ ਪੰਜਾਬ ਦੀ ਰਾਜਨੀਤੀ ਦੀ ਗੱਲ ਕਰਨ ਲੱਗਾ ਵੀ ਅਸੀਂ ਲੋਕ ਸਮਝਾਂਗੇ ਜਾਂ ਸਾਡੇ ਜਿਹੜੇ ਲੀਡਰ ਇਦਾਂ ਦੀ ਰਾਜਨੀਤੀ ਕਰਦੇ ਨੇ ਉਹਨਾਂ ਦੇ ਛਿੱਤਰ ਪੈਣੇ ਚਾਹੀਦੇ ਆ, ਜਾਂ ਫਿਰ ਅਸੀਂ ਇਹਨਾਂ ਲੋਕਾਂ ਦਾ ਬਾਈਕਾਟ ਕਰੀਏ ਵੀ ਸਾਨੂੰ ਇਦਾਂ ਦੇ ਬੰਦੇ ਚੋਣ ਮੈਦਾਨ ਵਿੱਚ ਨਹੀਂ ਚਾਹੀਦੇ। ਇੱਕ ਬੇਨਤੀ ਹੈ ਜੀ, ਧਿਆਨ ਦੇ ਨਾਲ ਸੁਣਿਓ ਤਰਨ ਤਾਰਨ ਵਾਲਿਓ ਖਾਸ ਕਰਕੇ। ਜਿਹੜੀ ਤਰਨ ਤਾਰਨ ਜਿਮਨੀ ਚੋਣ ਹੋ ਰਹੀ ਹੈ, ਉਹਦੇ ਵਿੱਚ ਭਾਵੇਂ ਮਾਨ ਦਲ ਵਾਲੇ ਹੋਣ, ਭਾਵੇਂ ਮੂਤਪਾਲ ਦੀ ਪਾਰਟੀ ਹੋਵੇ, ਤੇ ਭਾਵੇਂ ਬਾਗੀ ਧੜੇ ਵਾਲੇ ਹੋਣ, ਤੇ ਭਾਵੇਂ ਸਨੀ ਦਾ ਪਰਿਵਾਰ ਹੋਵੇ, ਇਹ ਸਾਰਿਆਂ ਨੇ ਅਸੀਂ ਪੰਥਕ ਹਾਂ ਇਹ ਢੋਲ ਵਜਾਇਆ ਹੋਇਆ। ਪਰ ਜਦੋਂ ਤੁਸੀਂ ਇਹਨਾਂ ਕੋਲੇ ਪੰਜਾਬ ਦੇ ਕਿਸੇ ਮੁੱਦੇ ਦੀ ਗੱਲ ਕਰੋਗੇ, ਉਦੋਂ ਆਪਸ ਵਿੱਚ ਖਹਿ ਖਹਿ ਕੇ ਮਰਦੇ ਆ। ਜੇ ਚਾਰਾਂ ਪੰਜਾਂ ਨੂੰ ਤੁਸੀਂ ਇਕੱਠੇ ਬਹਾ ਲਓਗੇ ਨਾ, ਉਸੇ ਵਕਤ ਜਲੂਸ ਨਿਕਲੂ, ਉਸੇ ਵਕਤ। ਸਿਮਰਨਜੀਤ ਮਾਨ ਤੋਂ ਪੁੱਛੋ, ਉਹ ਕਹਿੰਦਾ ਸਾਨੂੰ ਖਾਲਿਸਤਾਨ ਚਾਹੀਦਾ।
ਅੰਮ੍ਰਿਤਪਾਲ ਦੇ ਭਾਪੇ ਤੋਂ ਪੁੱਛੋ, ਉਹ ਕਹਿੰਦਾ, ਨਾ, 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 ਅਸੀਂ ਤਾਂ ਡੈਮੋਕ੍ਰੇਸੀ ਦੀ ਗੱਲ ਕਰਨੀ ਹੈ, ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ, ਨਸ਼ੇ ਛਡਾਉਣੇ ਨੇ, ਸਾਨੂੰ ਸਿੱਖ ਰਾਜ ਚਾਹੀਦਾ ਹੈ। ਤੇ ਜਦੋਂ ਤੁਸੀਂ ਸਨੀ ਦੇ ਭਰਾ ਤੋਂ ਪੁੱਛੋਗੇ, ਉਹ ਪਹਿਲਾਂ ਖਾਲਿਸਤਾਨ ਦੀ ਗੱਲ ਕਰਦਾ ਸੀ, ਹੁਣ ਮੁੱਕਰ ਗਿਆ, ਕਹਿੰਦਾ ਹੁਣ ਸਿੱਖ ਰਾਜ ਚਾਹੀਦਾ। ਬਾਦਲ ਕਿਆਂ ਤੋਂ ਪੁੱਛ ਲਓ, ਉਹ ਕਹਿੰਦੇ ਅਸੀਂ ਖੇਤਰੀ ਪਾਰਟੀ ਹੈ ਪੰਜਾਬ ਦੀ, ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦੀ ਪਾਰਟੀ ਹਾਂ, ਸਾਨੂੰ ਜਿਤਾ ਦਿਓ। ਤੇ ਕੀਤਾ ਕੱਖ ਨਹੀਂ ਇਹਨਾਂ ਨੇ, 1% ਨਹੀਂ ਕੀਤਾ। ਚਲੋ, ਇਹਨਾਂ ਸਾਰਿਆਂ ਨੂੰ ਦਫਾ ਕਰੋ। ਮੈਂ ਇੱਕ ਗੱਲ ਜਿਹੜੀ ਪੰਜਾਬ ਦੇ ਲੋਕਾਂ ਨੂੰ ਕਹਿਣੀ ਚਾਹੁੰਦਾ, ਉਹ ਇਹ ਹੈ ਵੀ ਥੋੜ੍ਹਾ ਜਿਹਾ ਸੋਚਿਓ ਜ਼ਰੂਰ ਵੀ ਕੱਲ੍ਹ ਨੂੰ ਜੇ ਕਿਸੇ ਨੇ ਹੋਰ ਬੰਦਾ ਮਾਰਤਾ ਤੇ ਉਹਨੇ ਇਹੀ ਕਹਿਣਾ ਵੀ ਮੈਂ ਤਾਂ ਯੋਧਾ, ਮੈਂ ਤਾਂ ਕੁਰਬਾਨੀ ਕੀਤੀ ਹੈ, ਵੀ ਮੈਨੂੰ ਵੀ ਟਿਕਟ ਦਿਓ, ਮੈਂ ਵੀ ਐਮਐਲਏ ਬਣਨਾ। ਫਿਰ ਬਰਦਾਸ਼ਤ ਕਰੋਗੇ? ਕਰੋਗੇ ਬਰਦਾਸ਼ਤ? ਇੱਥੇ ਬਥੇਰੇ ਮਲੰਗ ਤੁਰੇ ਫਿਰਦੇ ਆ, ਜਿਹੜਾ ਮਰਜ਼ੀ ਇਹਨੂੰ ਫੜ ਕੇ ਮਾਰ ਦੇਵੇ। ਤੇ ਉਹਨੇ ਮਾਰ ਕੇ ਇਹੀ ਕਹਿਣਾ, ਮੈਂ ਯੋਧਾ, ਮੈਂ ਕੁਰਬਾਨੀ ਕੀਤੀ ਹੈ, ਮੈਨੂੰ ਟਿਕਟ ਦਿਓ। ਫਿਰ ਟਿਕਟ ਦਿਓ ਤੁਸੀਂ। ਮਤਲਬ ਇਹ ਉਹ ਲੋਕ ਨੇ ਜਿਹੜੀ ਸਾਫ਼ ਸੁਥਰੀ ਰਾਜਨੀਤੀ ਨੂੰ ਖਤਮ ਕਰ ਦੇਣਗੇ। ਇਹਨਾਂ ਦੇ ਵਿੱਚ ਇਹ ਸਾਰੇ ਰਲੇ ਮਿਲੇ ਆ ਜੀ, ਭਾਵੇਂ ਅਕਾਲੀ ਹੋਣ, ਕਾਂਗਰਸੀ ਹੋਣ, ਮਾਨ ਦਲੀ ਹੋਣ, ਬਾਦਲ ਕੇ ਹੋਣ, ਅੰਮ੍ਰਿਤਪਾਲ ਦਾ ਪਰਿਵਾਰ ਹੋਵੇ, ਇਹ ਸਾਰੇ ਰਲੇ ਮਿਲੇ ਆ। ਇਹਨਾਂ ਦੀਆਂ ਜ਼ਮਾਨਤਾਂ ਹੋਣਗੀਆਂ ਜ਼ਬਤ ਤਰਨਤਾਰਨ ਜਿਮਨੀ ਚੋਣ ਦੇ ਵਿੱਚ। ਤੇ ਹੁਣ ਸੋਚਣਾ ਤੁਸੀਂ ਹੈ ਵੀ ਇਕੱਲੀ ਜ਼ਮਾਨਤ ਜ਼ਬਤ ਹੋਣੀ ਚਾਹੀਦੀ ਹੈ ਜਾਂ ਇਹਨਾਂ ਨਾਲ ਛਿੱਤਰ ਵੀ ਪੈਣੇ ਚਾਹੀਦੇ ਆ? ਕੀ ਇਹ ਪੈਮਾਨਾ ਕੋਈ ਰਾਜਨੀਤੀ ਦਾ ਵੀ ਜਿਹੜਾ ਬੰਦਾ ਵੱਧ ਬੰਦੇ ਮਾਰੂ ਉਹਨੂੰ ਟਿਕਟ ਮਿਲੇ, ਉਹ ਐਮਐਲਏ ਬਣੇ? ਜਿਹੜੇ ਪਹਿਲਾਂ ਇਦਾਂ ਦੀਆਂ ਕਰਤੂਤਾਂ ਕਰਕੇ ਐਮਐਲਏ ਬਣੇ ਨੇ, ਉਹਨਾਂ ਨੇ ਸਵਾਰਿਆ ਕੀ ਹੈ? ਕਿੰਨੇ ਵਾਰੀ ਐਮਪੀ ਬਣ ਗਿਆ ਸਿਮਰਨਜੀਤ ਮਾਨ, ਕੀ ਕਰਤਾ ਉਹਨੇ ਕੌਮ ਲਈ? ਸਰਬਜੀਤ ਬਣ ਗਿਆ, ਉਹਦੀ ਮਾਂ ਬਣ ਗਈ, ਉਹਦਾ ਪਿਓ ਬਣ ਗਿਆ, ਅੰਮ੍ਰਿਤਪਾਲ ਬਣ ਗਿਆ, ਕੀ ਕਰਤਾ ਪੰਜਾਬ ਲਈ? ਕੁਛ ਹੋਇਆ? ਗੁੰਡਾਗਰਦੀ ਵਧਾਉਣੀ ਹੈ, ਉਹ ਵਧਾ ਦੇਣਗੇ। ਇਹ ਬੇਵਕੂਫ ਨੇ, ਪਰ ਪੰਜਾਬ ਦੇ ਲੋਕੋ ਅਸੀਂ ਸਮਝ ਗਏ। ਅਸੀਂ ਉਸ ਕੈਂਡੀਡੇਟ ਨੂੰ ਚੁਣੀਏ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ। ਸਾਡੇ ਕੋਲ ਬਥੇਰਾ ਯੂਥ ਹੈ ਪੜ੍ਹਿਆ ਲਿਖਿਆ, ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹਨੂੰ ਅੱਗੇ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।